D11 news Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਦਗਾਲ। ਅੱਜ ਅਸੀਂ ਪਹੁੰਚੇ ਹਾਂ ਪਿੰਡ ਕਕਰਾਲੇ, ਜਿੱਥੇ ਇੱਕ ਕਾਰ ਹੈ ਜਿਹੜੀ ਇਹ ਪਾਤੜਾਂ ਵੱਲੋਂ ਆ ਰਹੀ ਸੀ, ਜਿਹੜੀ ਕਿ ਡਰਾਈਵਰ ਕੋਲੋਂ ਬੇਬਸ ਹੋ ਗਈ, ਕੰਟਰੋਲ ਤੋਂ ਬਾਹਰ ਹੋ ਕੇ ਇਹ ਵੱਜੀ ਨਿਕਾਸੇ ਦੇ ਵਿੱਚ, ਆਪਣੇ ਆਪ ਹੀ ਕੰਟਰੋਲ ਤੋਂ ਬਾਹਰ ਹੋ ਕੇ ਜਿਹੜੀ ਇਹ ਖਤਾਨਾਂ ਦੇ ਵਿੱਚ ਆ ਵੜੀ। ਹੋ ਸਕਦਾ ਰੇਸ ਜ਼ਿਆਦਾ ਹੋਵੇ ਤੇ ਬਾਕੀ ਸੱਟਾਂ ਫੇਟਾਂ ਤੋਂ ਬਚਤ ਰਹੀ ਹੈ। ਥੋੜ੍ਹੀ ਬਹੁਤੀ ਸੱਟ ਹੈ ਮੁੰਡੇ ਦੇ, ਸੱਟ ਤੋਂ ਬਚ ਗਏ ਨੇ, ਕੋਈ ਜਾਨੀ ਨੁਕਸਾਨ ਨਹੀਂ ਹੋਇਆ ਤੇ ਸਹੀ ਸਲਾਮਤ ਨੇ ਜੋ ਗੱਡੀ ਚਲਾ ਰਹੇ ਸੀ ਇਹਦੇ ਵਿੱਚ, ਗੱਡੀ ਦੇ ਵਿੱਚ ਸਵਾਰ ਸੀ। ਇਹ ਤੁਸੀਂ ਦੇਖ ਸਕਦੇ ਹੋ। ਇਹ ਹਾਦਸਾ ਜਿਹੜਾ ਕਕਰਿਆਲੇ ਦੇ ਕੋਲ ਸ਼ਾਹਪੁਰ ਦੇ ਰਸਤੇ ਵਿੱਚ ਹੋਇਆ ਤੇ ਇੱਥੇ ਤੁਰੰਤ SSF ਜਿਹੜੀ ਸਿਕਿਉਰਿਟੀ ਹੈ, SSF ਸੜਕ ਸੁਰੱਖਿਆ ਫੋਰਸ ਹੈ ਜਿਹੜੀ, ਮੌਕੇ ਤੇ ਤੁਰੰਤ ਪਹੁੰਚੀ ਹੈ। ਤੇ ਤੁਸੀਂ ਦੇਖ ਸਕਦੇ ਹੋ ਇਹ ਮੁਲਾਜ਼ਮ ਨੇ ਜਿਹੜੇ ਇਹਨਾਂ ਦੇ ਫਸਟ ਐਡ ਵੀ ਕੀਤੀ ਹੈ ਇਹਨਾਂ ਨੇ, ਜਿਹੜੀ ਮਾੜੀ ਮੋਟੀ ਸੱਟ ਲੱਗੀ ਹੈ ਮੁੰਡੇ ਦੇ। ਵਰਨਾ ਗੱਡੀ ਹੈ ਇਹ ਹੁੰਡਈ ਵਾਲਿਆਂ ਦੀ, ਹਰਿਆਣਾ ਨੰਬਰ ਹੈ। ਇਹ ਸਰਦਾਰ ਪਰਮਜੀਤ ਸਿੰਘ ਜੀ ਮੌਕੇ ਤੇ ਪਹੁੰਚੇ ਨੇ ਤੇ SSF ਵਾਲੇ ਜਵਾਨ ਨੇ ਜਿਹੜੇ ਇਹਨਾਂ ਨੇ ਆ ਕੇ ਇਹਨਾਂ ਨੂੰ ਸੰਭਾਲਿਆ। ਤੇ ਗੱਲ ਕਰਾਂਗੇ। ਹਾਂਜੀ ਸਰ, ਇਹ ਗੱਡੀ ਨਾਲ ਕਾਹਦਾ ਚਾਂਸ ਹੋਇਆ ਜੀ?
ਇਹ ਗੱਡੀ ਨਾ ਕਰਾਲੇ ਪਿੰਡ ਤੋਂ ਕਿਸੇ ਦੇ ਖਿਲਾਰੀ ਹੋਈ ਸੀ ਇਹਨਾਂ ਨੇ, ਫੌਜੀ ਦੀ ਗੱਡੀ ਦੱਸਦੇ ਨੇ, ਆਪਣੇ ਕੋਈ ਸ਼ਗਨਪ੍ਰੀਤ ਦੇ ਭਾਈ ਦੀ ਹੈ।
ਹਾਂਜੀ।
ਜਗ੍ਹਾ ਘੱਟ ਹੋਣ ਕਰਕੇ ਕਹਿੰਦਾ ਸੀ ਕਕਰਾਲੇ ਖਿਲਾਰੀ ਸੀ, ਉੱਥੋਂ ਅਸੀਂ ਲੈ ਕੇ ਕਿਸੇ ਕੰਮ ਕਾਰ ਲਈ ਜਾ ਰਹੇ ਸਾਂ। ਜੋ ਕਕਰਾਲੇ ਤੋਂ ਸਾਹਪੁਰ ਟਿੱਲੇ ਨੂੰ ਪਹੁੰਚੇ ਨੇ, ਕੋਈ ਅੱਗੇ ਜਾਂਦੇ ਨੇ ਵਾਰਾ ਕੋਈ ਡਾਂ ਕੁੱਤਾ ਵਗੈਰਾ ਆ ਗਿਆ, ਜਿਸ ਨੂੰ ਬਚਾਉਂਦਿਆਂ ਗੱਡੀ ਜਿਹੜੀ ਖਤਾਨਾਂ ਦੇ ਵਿੱਚ ਪਲਟ ਗਈ ਹੈ।
ਹਾਂਜੀ।
ਜਿਹਦੇ ਵਿੱਚ ਚਾਰ ਵਿਅਕਤੀ ਸਵਾਰ ਸਨ, ਜਿਨ੍ਹਾਂ ਨੂੰ ਕੋਈ ਵੀ ਸੱਟ ਚੋਟ ਨਹੀਂ ਲੱਗੀ ਹੈਗੀ, ਜਿਨ੍ਹਾਂ ਦਾ ਬਚਾਅ ਹੋਇਆ, ਗੱਡੀ ਦਾ ਨੁਕਸਾਨ ਹੋ ਗਿਆ।
ਠੀਕ ਹੈ ਜੀ। ਤੇ ਇਹ ਵੀਰ ਨਰਿੰਦਰ ਸਿੰਘ ਜੀ SSF ਦੇ ਕਰਮਚਾਰੀ ਨੇ। ਹਾਂਜੀ, ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਇੱਥੇ ਐਕਸੀਡੈਂਟ ਹੋ ਗਿਆ?
ਸਾਨੂੰ ਜੀ ਇੱਥੋਂ ਜਾਂਦੇ ਰਾਹਗੀਰ ਨੇ ਇੱਕ ਨੇ ਫੋਨ ਕੀਤਾ ਕਿ ਇੱਥੇ ਜਿਹੜਾ ਐਕਸੀਡੈਂਟ ਹੋ ਗਿਆ। ਅਸੀਂ ਘੱਗਾ ਵਿਖੇ ਖੜੇ ਸੀਗੇ।
ਹਾਂਜੀ।
ਅਸੀਂ ਤੁਰੰਤ ਨਾਲ ਦੀ ਨਾਲ ਉੱਥੋਂ ਚੱਲੇ ਤੇ 5 ਮਿੰਟਾਂ 'ਚ ਇੱਥੇ ਪਹੁੰਚੇ। ਇੱਥੇ ਆ ਕੇ ਦੇਖਿਆ ਕਿ ਇੰਚਾਰਜ ਸਾਹਿਬ ਵੀ ਖੜੇ ਸੀਗੇ। ਇਹਨਾਂ ਦੇ ਨਾਲ ਅਸੀਂ ਮਿਲ ਕੇ ਜਿਹੜਾ ਕੋਈ ਬਣਦੀ ਕਾਰਵਾਈ ਸੀ ਉਹ ਕੀਤੀ, ਟ੍ਰੈਫਿਕ ਵਗੈਰਾ ਦੀ ਜਿਹੜੀ ਸੁਚਾਰੂ ਤਰੀਕੇ ਨਾਲ ਚਲਾਇਆ ਗਿਆ।
ਤੇ ਤੁਸੀਂ ਇਹਨਾਂ ਨੂੰ ਫਸਟ ਏਡ ਵੀ ਦਿੱਤੀ ਹੈ ਜੀ?
ਹਾਂਜੀ, ਇਹ ਫਸਟ ਏਡ ਵਗੈਰਾ ਦਿੱਤੀ ਹੈਗੀ, ਬੰਦੇ ਸੀਗੇ ਜਿਹੜੇ।
ਹਾਂਜੀ ਹਾਂਜੀ
ਤੇ
ਬਾਕੀ ਸਾਰੇ ਬੰਦੇ ਠੀਕ ਨੇ, ਕੋਈ ਇੰਨਾ ਜ਼ਿਆਦਾ ਸੱਟ ਚੋਟ ਨਹੀਂ ਹੈਗੀ ਸਖਤ,
ਹਾਂਜੀ।
ਸੱਟ ਫੇਟ ਕੋਈ ਨਹੀਂ।
ਜਿਹੜੇ ਮੋੜੀਆਂ ਸੱਟਾਂ ਹੁੰਦੇ ਸੀ।
ਠੀਕ ਹੈ ਜੀ, ਓਕੇ ਜੀ, ਧੰਨਵਾਦ ਜੀ।